ਖਲਾ ਰਿਹਾ ਇੱਥੇ ਲੱਗ ਗਿਆ ਖਲਾ ਰਿਹਾ
ਉਹ ਇੱਕ ਨੂੰ ਛੱਟੀਆਂ ਇੱਕ ਨੂੰ ਛੱਟੀਆਂ
ਹਾਂ ਚੱਲ ਠੀਕ
ਧਿਆਨ ਨਾਲ ਵੀਰੇ ਧਿਆਨ ਨਾਲ ਆ ਗੁੱਡ।
ਇੱਥੇ ਇੱਥੇ ਦੇ ਰਹੀ ਆ।
ਦੇਖੋ ਸਾਰਾ ਪਿੰਡ ਹਾਕਾ ਮਾਰਦਾ ਜੀ। ਸਾਰਾ ਪਿੰਡ ਜਿਹੜੇ ਵੀ ਗੇਟ 'ਚ ਜਾਂਦੇ ਆ, ਹਰੇਕ ਬੰਦਾ ਮਦਦ ਮਾ ਜੀ।
ਦੇਖ ਦੇਖ ਪਾਲ ਦੇਖ ਹਾਲਾਤ ਦੇਖ। ਇੱਥੋਂ ਇੰਨੀਆਂ ਕਾਲਾਂ ਆਉਂਦੀਆਂ ਨਾ ਕੱਲ ਦੀਆਂ ਤੂੰ ਗੱਲ ਛੱਡ ਦੇ ਕਦੇ ਇੱਥੇ ਪਹੁੰਚੇ ਉਧਰ ਕਲਾਨੌਰ ਤੋਂ
ਹਾਂਜੀ ਹਾਂ ਅੱਛਾ ਜੀ
ਹਾਂਜੀ
ਇੱਧਰਲੇ ਪਾਸੇ ਪੰਜ ਛੇ ਪਿੰਡਾਂ 'ਚ ਬਹੁਤ
ਅੱਛਾ ਜੀ
ਅੱਛਾ ਜੀ ਕੋਈ ਗੱਲ ਨਹੀਂ ਇੱਥੇ
ਹਾਲਾਤ ਮਾੜੇ।
ਉਹ ਦੇਖੋ
ਹਾਂਜੀ।
ਬਾਪੂ ਇੱਕ ਪ੍ਰੈਗਨੈਂਟ ਭੈਣ ਆ ਉਹ ਲੈ ਜਾਈਏ ਪਹਿਲਾਂ।
ਇਹਦਾ ਬੀਬੀ ਨੂੰ ਲੈਣ ਆਇਆ ਜੀ ਉਹ ਦੇਖੋ ਖੜੇ।
ਚੱਲ ਕੀ ਕੀ ਕਹਿੰਦੇ ਤੁਸੀਂ ਕਰਨਾ ਪੈਣਾ ਉਹਨਾਂ ਨੂੰ ਸਪਾਉ ਲੈ ਜਾ ਕੇ ਸਿੱਧੇ ਆ ਰੋਡ ਹੀ ਆ ਜਾ ਕੇ
ਰਾਹ ਦੇ ਦੋ ਬਾਈ ਰਾਹ ਦੇ ਦੋ। ਆਹ ਲੈ ਫੜ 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 ਆ ਫੜ ਫੜ ਆ ਵੰਡ ਕੇ ਲੈ ਲਓ।
ਆਰਾਮ ਨਾਲ, ਆਰਾਮ ਨਾਲ। ਥੋੜਾ ਦੂਰ ਹੋ ਜਾ ਪਿੱਛੇ ਹੋ ਜਾ ਪਿੱਛੇ
ਵੰਡ ਕੇ ਲੈ ਲਓ ਬਾਈ ਵੰਡ ਕੇ ਲੈ ਲਓ ਵੰਡ ਕੇ ਲੈ ਲਓ ਯਾਰ ਫਿਰ।
ਨਹੀਂ ਉਹਨਾਂ ਦਾ ਰਮਦਾਸ ਜਾਣਾ ਵਾਪਸ ਜਾਣਾ
ਆਰਾਮ ਨਾਲ ਭੈਣੇ ਪਿੱਛੇ ਰਹੋ ਪਿੱਛੇ।
ਰਮਦਾਸ ਜਾਣਾ ਤੁਸੀਂ
ਆ ਜਾ ਭੈਣੇ ਆ ਜਾ। ਆ ਲੈ ਭੈਣੇ।
ਹੈਲੋ।
ਹਾਏ ਰੱਬਾ ਮੇਰੇ ਹਾਏ ਰੱਬਾ ਮੇਰੇ ਆ ਵਾਹਿਗੁਰੂ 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 ਦੇਖੋ ਪਾ ਹਾਲ ਇੱਥੇ
ਅੱਛਾ ਰਮਦਾਸ ਜੀ ਆ ਚਲੋ ਕੋਈ ਗੱਲ ਨਹੀਂ ਆਪਾਂ ਭੇਜ ਦੇ ਇੱਥੇ। ਓਏ ਇੱਕ ਮਿੰਟ ਦਿੰਨੇ ਆ ਦਿੰਨੇ ਆ। ਠੀਕ ਹੈ ਠੀਕ ਹੈ ਅਵਤਾਰ ਸਿੰਘ ਦੇ ਘਰ
ਹਾਏ ਓਏ ਹਾਏ ਓਏ ਰੱਬਾ
ਵਾਹਿਗੁਰੂ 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 ਵਾਹਿਗੁਰੂ।
ਭਾਜੀ ਆ ਦਿੰਨੇ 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 ਲੜੋ ਨਾ ਲੜੋ ਨਾ ਆ ਲੜੋ ਨਾ ਯਾਰ
ਉਹ ਲੜੋ ਨਾ ਮੇਰੀ ਗੱਲ ਤਾਂ ਸੁਣੋ
ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਮੇਰੀ ਗੱਲ ਤਾਂ ਸੁਣੋ ਮੈਂ ਦਿਨਾ ਰੁਕ ਤੂੰ
ਉਹ ਵੀਰੇ ਇੱਕ ਮਿੰਟ ਗੱਲ ਤਾਂ ਸੁਣ ਲਓ। ਸਾਡੀ ਗੱਲ ਤਾਂ ਸੁਣ ਲਓ। ਤੁਹਾਨੂੰ ਹੋਰ ਕੀ ਪ੍ਰੋਬਲਮ ਹੈ ਖਾਣ? ਓ ਯਾਰ ਦੇਖ ਲੈ ਵੀਰੇ।
ਆਵਾ ਹਾਏ ਓ ਰੱਬਾ ਮੇਰੇ ਓਏ ਰੱਬਾ ਦੇਖ ਇੱਧਰ ਹਾਲਾਤ ਦੇਖ ਕੋਠਿਆਂ ਦੇ
ਆ ਤੇਰੇ ਵਾਲੀ ਸਾਈਡ ਹੀ ਆਉਂਦੇ ਆਪਾਂ ਔਰ ਜੋਦੇ ਦੇ ਘਰ ਦਾ ਨੂੰ ਤੇ ਆਪਾਂ ਗੱਲ
ਹੌਲੀ
ਭਾਜੀ ਆ ਗਏ ਸਾਈਡ ਤੇ ਤਾਂ ਮਾੜੀ ਜਿਹੀ ਬੋਲ
ਆ ਗਏ ਆ ਗਏ ਮੁੜ ਕੇ ਆ ਗਏ ਭੈਣ ਲੈ ਜੀਏ।
ਆਹੋ ਆਪਣੇ ਭਾਜੀ
ਨਹੀਂ ਮੈਂ ਮੁੜ ਕੇ ਲੈ ਆਉਂਦੀ ਯਾਰ ਲੈ ਆਉਂਦੀ ਝੁੰਗੇ ਨੂੰ ਕੋ ਸਾਰਾ ਕੁਝ ਆਊਗਾ ਰੰਦਾ ਲੈ ਜਾਣਾ ਇੱਕ ਭੈਣ ਨੂੰ ਲੈ ਕੇ ਜਾਣਾ ਪਾਣੀ ਦੇ ਦੇਣੇ ਦੇ
ਉੱਚੀ ਇੱਕ ਭੈਣ ਨੂੰ ਬਿਠਾ ਲਈਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਗੱਲ ਤਾਂ ਸੁਣੋ। ਕੋਈ ਨਹੀਂ ਪਹੁੰਚਿਆ ਇੱਥੇ ਸਭ ਪਿੱਛੇ
ਭਾਜੀ ਰੁਕ ਜਾਓ ਇੰਜਣ
ਹਾਂਜੀ ਬਿਲਕੁਲ ਵੀਰੇ
ਘੁੰਮੀ ਜਾਂਦੇ ਇਹ ਪਿੰਡਾਂ ਦੇ ਦੇਖ ਹਾਲਾਤ
ਭਾਜੀ ਇੰਜਣ ਲੱਗ
ਬਿਲਕੁਲ ਬਿਲਕੁਲ ਵੀਰੇ ਬਿਲਕੁਲ ਜਦੋਂ ਤੁਸੀਂ ਉਹ ਦੇਣ ਲੱਗੇ ਸੀ ਨਾ ਉਹ ਦੇਖ ਲਓ ਵੀਰੇ ਕਿਵੇਂ ਮਤਲਬ ਭੱਜ ਆਇਆ ਹੋਵੇ ਹਾਂਜੀ, ਬਿਲਕੁਲ ਬਿਲਕੁਲ ਵੀਰੇ ਬਿਲਕੁਲ ਬਿਲਕੁਲ।
ਰੋਣਾ ਆਉਂਦਾ ਦੇਖ ਕੇ ਹਾਲਾਤ ਸਾਡੇ ਪੰਜਾਬ ਦੇ ਹਾਲਾਤ ਕੋਈ ਬਾਹਰਲੀ ਸਟੇਟ ਨਹੀਂ ਹੈਗੀ ਇਹ। ਹਾਂ ਹਾਏ ਓ ਰੱਬਾ ਧਾਰ ਨਿਕਲੀ ਹੋਣਾ ਸਾਰਾ ਸੁਣ ਕੇ ਧਾਰ ਨਿਕਲੀ ਦੇਖ ਕੇ। ਕੀ ਕਰੀਏ ਯਾਰ ਏਡੀ ਦੂਰ ਸਾਰੇ ਪੰਜਾਬ ਚ ਹੁਣ ਕਿੱਥੇ ਕਿੱਥੇ ਜਾਈਏ ਯਾਰ ਪਾਲ ਸਮਝ ਨੇ ਸਾਰੇ ਹੀ ਹਾਲਾਤ ਇਹ ਮਾੜੇ ਆ ਯਾਰ।
ਬਿਲਕੁਲ ਬਿਲਕੁਲ ਵੀਰੇ ਬਿਲਕੁਲ ਬਿਲਕੁਲ ਬਿਲਕੁਲ।
ਕਲਾਨੌਰ ਉਧਰ ਨੂੰ ਕਿੱਧਰ ਕਿੱਧਰ ਨੂੰ ਜਾਈਏ ਯਾਰ ਰੋਜ਼ ਰਾਤ
ਖਾਣ ਪੀਣ ਦੀ ਤਾਂ ਇੰਨੀ ਦਿੱਕਤ ਆ ਜੀ ਜਦੋਂ ਹੁਣ ਅਸੀਂ ਉਰੇ ਫੜਾਇਆ ਖਾਣ ਨੂੰ ਬਿਸਕੁਟ ਮਤਲਬ ਸਾਰੇ ਇੱਕ ਦੂਜੇ ਦੇ ਉੱਪਰ ਦੀ ਹੋ ਕੇ।
ਫੜਿਆ ਇੱਥੇ ਲੋਕ ਭੁੱਖੇ ਬੈਠੇ ਹੋ ਆ ਤਿੰਨ ਦਿਨ ਤੋਂ ਫੋਨ ਆ
ਤਿੰਨ ਦਿਨ ਤੋਂ
ਪਰ ਲੋਕੀ ਰੋਣ ਦੇ ਆ।
ਰਿਹਾ ਤਿੰਨ ਦਿਨ ਤੋਂ ਭੁੱਖੇ ਬੈਠੇ
ਜਿਹੜੀ ਪ੍ਰੈਗਨੈਂਟ ਔਰਤ ਕਿੱਧਰ ਹੈ ਉਹ?
ਪ੍ਰੈਗਨੈਂਟ ਭੈਣ ਆ ਇੱਕ ਕਿੱਥੇ
ਜੋਦੇ ਦੇ ਵਾਈਫ ਜੋਦੇ ਦੇ।
ਜੋਦੇ ਦੀ ਵਾਈਫ ਕੋ ਉਹਦਾ ਬੱਚਾ ਹੋਣਾ ਜੀ ਕਿੱਥੇ ਆ ਘਰ ਜੋਦੇ ਦਾ ਜੀ?
ਘਰ ਕਿੱਥੇ ਆ?
ਹਾਂਜੀ। ਕੀ ਕਹਿੰਦੇ ਬਾਈ?
ਇੱਕ ਆ ਫੜਿਓ
ਹਾਂ ਹਾਂ ਪਾਣੀ ਲੈ ਫੜ। ਪਾਣੀ ਫੜਾਓ ਬਾਈ ਨੂੰ ਯਾਰ। ਉਹ ਬਾਈ ਨੂੰ ਪਾਣੀ ਦੇ ਯਾਰ ਪਾਣੀ ਦੇ ਬਾਈ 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 ਫ- ਫੜ ਯਾਰ।
ਮੈਂ ਪਤਾ ਕਰਦਾ।
ਉਹ ਸੈੱਟ ਉੱਪਰ ਕਰੋ ਹੈਲੋ। ਇੱਕ ਇੱਕ ਬੋਤਲ ਦੇ ਇੱਕ ਇੱਕ ਬੋਤਲ ਦੇ ਬਾਲ ਹੈਲੋ ਹੈਲੋ ਹਾਂਜੀ।
ਪਾਣੀ ਪੀਤਾ ਨਹੀਂ ਪੀਤਾ ਹੀ ਨਹੀਂ ਪਾਣੀ? ਅੱਛਾ। ਲੈ ਤੁਸੀਂ ਵੀ ਪੀਓ ਲੈ ਫੜੋ।
ਆਪਣਾ ਭਲਵਾਨ ਆਪਣਾ ਲਵ ਕਿੱਥੇ ਪਤਾ ਕੀਤਾ ਹੀ
ਫਿਰ ਤੁਹਾਡੇ ਕੋਲ ਕੋਈ ਹੈਲਪ ਲਈ ਆਇਆ ਕੋਈ ਬੰਦਾ ਹੋਰ ਕੋਈ?
ਹਾਂਜੀ ਹਾਂਜੀ ਕਰਦੇ ਹਾਂ ਬਾਈ ਕਰਦੇ ਮੈਂ ਤੈਨੂੰ ਨਾਲ
ਓਕੇ ਕੁਝ ਖਾਣ ਨੂੰ ਦੇ ਕੇ ਗਏ? ਪਾਣੀ ਦੇ ਕੇ ਗਏ।
ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ ਆ ਜਾ ਆ ਜਾ ਮੇਰੀ ਧੀ
ਮੈਨੂੰ ਵੀਰੇ ਇੱਧਰ ਨੂੰ ਮੂੰਹ ਕਰ ਲਓ।
ਲਾਗੇ ਕਰ ਦੋ ਥੋੜਾ
ਉਧਰੋਂ ਇੱਧਰ ਨੂੰ ਮੂੰਹ ਕਰ ਲਓ। ਇਹ ਭੈਣ ਦੇ ਜਿਹੜਾ ਬੱਚਾ ਹੋਣਾ ਜੀ ਅਹ ਬੜਾ ਸੀਰੀਅਸ ਨੇ ਦਰਦ ਹੋ ਰਿਹਾ ਸੀਗਾ ਜੀ ਭੈਣ ਦੇ ਫੋਨ ਬਹੁਤ ਆਏ। ਤਾਂ ਅਸੀਂ ਜਿਹੜਾ ਅੱਜ ਉਰੇ ਪਹੁੰਚੇ ਹਾਂ ਜੀ। ਆਜੋ ਆਜੋ ਵੀਰੇ।
ਇੱਥੇ ਲੱਗ ਗਿਆ
ਆ ਚੱਕ- ਆ ਮੜਿਆ ਆ ਚੱਕੀ ਇਹਨੂੰ ਐਂ ਕਰੀ।
ਆ ਕਰੀ ਵੀਰੇ ਕਿਵੇਂ ਹੁੰਦੀ ਆ? ਧਿਆਨ ਇਹ ਹੋ ਨਹੀਂ ਰਹੀ ਯਾਰ ਪਹਿਲਾਂ ਵੀ ਗੌਰ ਕਰੀ ਸੀ। ਕੋਈ ਨਾ ਇੱਧਰਲੀ ਸੀਟ ਤੇ ਆ ਜਾਣਗੇ ਜੀ ਤੁਸੀਂ ਕਿਹਨਾਂ ਬਿਠਾ ਲਓ ਭੈਣ ਨੂੰ। ਆ ਪਾਇਓ ਹੱਥ ਪਾਇਓ ਜੀ। ਹਾਂ ਚਲੋ ਆਹ ਅਗਲੀ ਸੀਟ ਤੇ ਆ ਜਾਓ ਬੱਚੇ ਵਾਲੀ ਤੇ ਭੈਣੇ। ਆਜੋ ਆਜੋ। ਇਹ ਹਾਂ ਹੱਥ ਪਾ ਲਿਓ। ਲੈ ਭੈਣੇ ਇਹਨੂੰ ਹੱਥ ਪਾ ਲਓ ਇਹਨੂੰ ਹੱਥ ਪਾ ਲਓ ਭੈਣੇ ਹਾਂ। ਆ ਬੱਚੇ ਨੂੰ
ਉਹ ਕੋਈ- ਕੋਈ ਗੱਲ ਨਹੀਂ ਹਾਂ ਨਹੀਂ ਆਇਆ ਆਇਆ ਫੋਨ ਉੱਥੇ ਆਪਾਂ ਉਹਨਾਂ ਹੀ ਭੇਜਿਆ
ਹਾਂਜੀ।
ਕੋਈ ਗੱਲ ਨਹੀਂ ਕੋਈ ਨਹੀਂ ਆਪਾਂ ਭੇਜ ਦਿੰਦੇ
ਨਹੀਂ
ਇਹ ਹਾਲਾਤ ਯਾਰ ਇਹ ਫਸੀ ਫੋਨ ਆ ਰਿਹਾ ਆ ਰਹੇ ਸੀ।
ਹਾਂਜੀ।
ਵੀ ਇੱਥੇ ਭੈਣ ਫਸੀ ਪਈ ਆ
ਬਿਲਕੁਲ।
ਹਾਂ ਉਹ ਕਰਦੇ ਹੁਣ ਉਹ ਮਿਲੇਗਾ ਸੁੱਕਾ ਦੁੱਧ ਮਿਲੇਗਾ ਮਿਲੇਗਾ
ਇੱਥੋਂ। ਨਹੀਂ ਆ ਰਹੇ ਜੀ ਲੈ ਕੇ ਆ
ਠੀਕ ਆ ਵੀਰੇ।
ਚਲੋ ਬਾਈ ਹਾਂਜੀ ਹਾਂਜੀ। ਬੋਲੋ ਬੋਲੇ ਬੋਲੇ।
ਅੱਛਾ ਜੀ ਅੱਛਾ ਹਾਂਜੀ ਹਾਂਜੀ।
ਉਹ ਲਾਉਂਦੇ ਜੀ ਉਹ ਮਾਰਦੇ ਹੁਣ ਉੱਥੇ
ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਵੀਰੇ
ਚਲੋ ਬਾਈ ਬੋਲੋ
ਪਿਆਰ ਦਾ ਪਰ
ਠੀਕ ਹੋ? ਹਾਂਜੀ। ਧੰਨਵਾਦ ਤੁਹਾਡਾ ਧੰਨਵਾਦ।
ਮੋੜ ਮੋੜ ਚਲੋ ਬਾਈ ਚਲੋ
ਧੰਨਵਾਦ
ਜਾਣ ਦੋ। ਹੇ ਠੀਕ ਹੈ ਹਾਂ ਆਪ ਚਾ ਮਾਰਾ ਨੂੰ ਕਰ ਯਾਰ ਮਾਰਾ
ਕਮਰਾਏ ਕਿੱਥੇ ਕਮਰਾਏ ਪਿੰਡ ਕਿੱਥੇ ਆ ਕਮਰਾਏ?
ਸਭ ਤੇ ਉਹ ਲਾਂਗਾ ਸਾਡੇ ਬੰਦੇ ਆਏ ਸਾਡੇ ਸਾਡੇ ਆਏ ਬੰਦੇ ਉਹ ਖੜੇ ਹੋ ਗਏ
ਉਹ ਬਾਈ ਨੰਗਲ ਸੋਲ ਇੱਕ ਭੈਣ ਰੈਸਕਿਊ ਕਰਕੇ ਕਮਰਾਏ ਜਾਣਾ ਸਾਡੀ ਬਾਈ ਬੋਟ ਗਈ ਹੋਈ ਇੱਕ ਬਾਈ ਇੱਥੇ ਨਿਕਲਣਾ ਕਿਸੇ ਨੇ? ਨਿਕਲਣਾ ਜਾਣਾ ਕਿ
ਉਹ ਬੀਬੀ ਨੇ ਜਾਣਾ ਜੀ?
ਹਾਂ ਹਾਂ
ਅ, ਕੀ ਪ੍ਰੋਬਲਮ ਆ ਜੀ?
ਹਾਂਜੀ ਇਹਨਾਂ ਪਿੱਛੇ ਜਾਣਾ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ। ਆਜੋ ਆਜੋ ਭੈਣੇ ਕੋਈ ਨਾ।
ਇਹਨੇ ਆ ਰਮਦਾਸ ਛੱਡਣਾ ਰਮਦਾਸ ਰਮਦਾਸ ਹੀ ਜਾਣਾ ਨਾ।
ਆਜੋ ਆਜੋ ਭੈਣੇ ਆਜੋ ਆਜੋ। ਹੋ ਜਾਓ ਪਿੱਛੇ ਹੋ ਜਾਓ ਹੋ ਜਾਓ।
ਹੁਣ ਆਪਾਂ ਮੇਰੀ ਗੱਲ ਸੁਣੋ ਇੱਥੇ ਪਾਣੀ ਕਿੰਨਾ ਕਿੰਨਾ ਰੋਡ ਦੇ ਕੇ ਆਪਾਂ ਹਾਂਜੀ ਹਾਂ
ਵੀਰੇ ਮਾੜਾ ਮੈਨੂੰ ਜਗ੍ਹਾ ਦਿਓ ਮਾੜਾ ਜਗ੍ਹਾ ਦਿਓ ਜਗ੍ਹਾ ਦਿਓ। ਹੋ ਜਾਓ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਮਾੜਾ ਹੋ ਜਾਓ ਪਿੱਛੇ ਹੋ ਜਾਓ ਹੋ ਜਾਓ ਹੋ ਜਾਓ, ਹੋ ਜਾਓ।
ਨਹੀਂ ਆਪਾਂ ਨੌਮਨੀ ਨੂੰ ਚੱਲੀਏ ਯਾਰ ਹੈਂ ਉੱਥੇ ਘੁੰਮ ਕੇ ਫੇਰ।
ਨੋਮਣੀ
ਨੌਮਨੀ ਖਾਣੀ ਨੌਮਨੀ ਬਹਿ ਜਾਂਗੇ
ਆਜੋ ਭੈਣੇ ਆਜੋ
ਬਾਬਾ ਆ
ਆਜੋ ਭੈਣੇ ਆ ਆ ਵੀਰੇ ਚੜਾਓ ਭੈਣ ਨੂੰ ਕਿੱਧਰ ਦੀ ਚੜਾਉਂਗੇ ਉਹ ਦੇਖਿਓ ਇੱਕ ਸਾਈਡ ਤੇ ਵੀਰੇ ਦੱਬੋ ਇਧਰੋਂ ਦੱਬੋ
ਯਾਰ ਨੌਮਨੀ ਦਾ ਅਸੀਂ ਆਏ ਆ ਉਹ ਯਾਰ ਐ ਨਹੀਂ ਜਾਣਾ ਯਾਰ ਨੌਮਨੀ ਨੂੰ ਪਾਓ ਯਾਰ
ਕੋਈ ਨੀ ਕੋਈ ਨੀ।
ਮਾਰੇ ਨਾਲ
ਧਿਆਨ ਨਾਲ ਧਿਆਨ ਨਾਲ ਧਿਆਨ ਮਨਜੋਤ ਵੀਰੇ ਪਾਓ ਹੱਥ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਲੈ ਆ ਜਾ ਭੈਣੇ ਇੱਧਰ ਦੀ ਆ ਉਰੇ ਆ ਜਾ ਭੈਣੇ ਬੱਚਾ ਤੁਸੀਂ ਖੜੇ ਹੋ ਜਾਓ ਪੁੱਤ
ਇੱਧਰ ਆ ਬੱਚੀ ਪੁੱਤ ਪੁੱਤ ਤੂੰ ਇੱਧਰ ਇੱਧਰ ਇੱਧਰ
ਕਾਕੇ ਨੂੰ ਗੋਦੀ ਚ ਕਰੋ ਇਹਨੂੰ ਗੋਦੀ ਚ ਕਰੋ ਕਾਕੇ
ਆ ਜਾ ਮੇਰੀ ਭੈਣੇ ਆ ਜਾ ਆ ਜਾ ਆ ਜਾ ਵਾਹਿਗੁਰੂ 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 ਆ ਜਾ
ਹਾਂਜੀ ਬਹਿ ਜਾਓ ਭੈਣੇ ਇੱਥੇ ਮਗਰੇ ਬਹਿ ਜਾਓ ਭੈਣੇ
ਮਾਰੇ ਸੇ ਬਲਾ ਮਗਰ ਬਲਾ ਗਲੀ ਬਲਾ
ਇੱਥੇ ਬਹਿ ਜਾ
ਇੱਥੇ ਥੱਲੇ ਚੌਂਕੜੀ ਮਾਰ ਲਓ
ਚੌਂਕ ਮਾਰ ਬਲਾ ਗਲੀ
ਥੱਲੇ ਬਹਿ ਜਾਓ ਭੈਣੇ ਚੌਂਕੜੀ ਮਾਰ ਲਓ ਕੋਈ ਨਹੀਂ ਕੋਈ ਨਹੀਂ ਠੀਕ ਹੈ ਭੈਣੇ
ਇੰਨੇ ਤੇ ਖੜਨਾ ਗਾ ਜਾਂਦੇ
ਇਹ ਨੰਗਲ ਸੋਲ ਪਿੰਡ ਆ ਜੀ ਨੰਗਲ ਸੋਲ ਵੀਰ ਮਨਜੋਤ ਸਿੰਘ ਤਲਵੰਡੀ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹ ਦੀ ਹੈ ਜੀ ਦੱਸ ਦੇ ਵੀਰੇ ਦੱਸ ਦੇ ਵੀਰੇ
ਬਾਈ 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 ਹਾਂ ਕਿੱਥੇ ਆ ਜਾ ਚਲੋ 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 2 ਮਿੰਟ ਲਾਓ 2 ਮਿੰਟ
ਚਾਹ ਪੀ ਲੈ ਮਾੜੀ ਲਾਓ ਕਰ ਚੱਲ ਮਾੜਾ ਦੋ ਮਿੰਟ
ਹਾਂਜੀ।
ਲਵ ਕਰ ਤੱਕ ਫੇਰ ਪਾ ਜਾਂ ਲਵ ਕਰ ਤੱਕ ਮਾੜਾ ਉੱਥੇ ਪਾ ਕੇ ਫੇਰ ਥੱਲੇ ਨੂੰ ਇੱਧਰ ਦੀ ਵੀਰ ਜੀ ਸਟਾਰਟ ਕਰਨੀ ਹੈ ਟਾਈਮ ਥੱਲੇ ਨੂੰ
ਨਹੀਂ ਜਾਣਾ ਕਿਹੜੇ ਘਰ ਜਾਣਾ ਆਪਾਂ
ਚੱਲ ਜਾਣੀ ਚੱਲ ਜਾਣੀ ਆ।
ਆਪ- ਆਪਾਂ ਤੁਰ ਕੇ ਚੱਲ ਜਾਂਦੇ ਹਾਂ।